ਭਾਰਤ ਤੇ Pakistan ਦਰਮਿਆਨ ਕਾਫੀ ਗਰਮ ਮਾਹੌਲ ਬਣਿਆ ਹੋਇਆ ਸੀ, ਪਰ ਦੋਵੇਂ ਦੇਸ਼ਾਂ ਨੇ ਸੀਜ਼ ਫਾਇਰ ਕਰਕੇ ਜੰਗ ਰੋਕ ਦਿੱਤੀ ਸੀ, ਜਿਸ ਤੋਂ ਬਾਅਦ ਕੋਈ ਜੰਗ ਨਹੀਂ ਹੋਈ। ਪਰ ਉੱਥੇ ਹੀ ਜਦ ਇਹ ਸਭ ਚੱਲ ਰਿਹਾ ਸੀ ਤਾਂ Punjab ਦੇ ਵਿੱਚੋਂ ਕਈ ਲੋਕਾਂ ਨੇ Pakistan ਮੈਸੇਜ ਕੀਤੇ ਸੀ। ਹਾਲਾਂਕਿ ਇਸ ਗੱਲ ਦੀ ਜਿਹੜੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਮੈਸੇਜ ਕਿਸ ਤਰ੍ਹਾਂ ਦੇ ਕੀਤੇ ਸੀ, ਪਰ ਉੱਥੇ ਹੀ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਹੁਣ 900 ਦੇ ਕਰੀਬ ਜਿਹੜੇ ਲੋਕਾਂ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਜਿਹੜੇ Pakistan ਦੇ ਵਿੱਚ ਸੰਪਰਕ ਕੀਤਾ ਹੈ, ਇੰਨੇ ਤਣਾਅਪੂਰਨ ਮਾਹੌਲ ਦੇ ਦੌਰਾਨ ਜਿਹੜਾ Pakistan ਦੇ ਵਿੱਚ ਸੰਪਰਕ ਕੀਤਾ ਹੈ, ਕਿਉਂ ਕੀਤਾ ਹੈ, ਕੀ ਐਸੇ ਕਾਰਨ ਆਏ ਕਿ ਜਿਹੜੇ ਇਸ ਹਾਲਾਤਾਂ ਦੇ ਵਿੱਚ ਭਾਰਤ ਤੋਂ Pakistan ਮੈਸੇਜ ਕਰਕੇ ਪੁੱਛਣਾ ਪਿਆ। ਦੱਸ ਦਈਏ ਕਿ ਜਿਹੜੀ ਇਹ ਸਾਰੀ ਕਾਰਵਾਈ ਹੈ, ਇਹ ਸਾਰੀ ਜਿਹੜੀ ਕਾਰਵਾਈ ਹੈ ਇੰਟੈਲੀਜੈਂਸ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ, ਜਾਂਚ ਕੀਤੀ ਜਾਵੇਗੀ। ਜਾਂਚ ਕਰਨ ਤੋਂ ਬਾਅਦ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਦੇ ਜਿਹੜੇ 900 ਦੇ ਕਰੀਬ ਲੋਕਾਂ ਨੇ ਜਿਹੜੇ Pakistan ਦੇ ਵਿੱਚ ਮੈਸੇਜ ਭੇਜੇ ਨੇ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਬੀਤੇ ਦਿਨੀ ਇਹ ਸਭ ਜਦੋਂ ਸੀਜ਼ ਫਾਇਰ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਭਾਰਤ ਦੇ ਵਿੱਚ ਜਾਂਚ ਚੱਲਦੀ ਹੈ, ਤਾਂ ਜਾਂਚ ਦੇ ਦੌਰਾਨ ਜਾਸੂਸ ਜਿਹੜੇ ਫੜੇ ਜਾਂਦੇ ਨੇ। ਜੀ ਹਾਂ, ਜਾਸੂਸ ਤਾਂ ਫੜੇ ਹੀ ਜਾਂਦੇ ਨੇ, ਕੋਈ ਆਮ ਜਾਸੂਸ ਨਹੀਂ ਬਲਕਿ ਇੱਕ ਯੂਟਿਊਬਰ ਨਾਮ ਜੋਤੀ ਨਾਮ ਦੀ ਲੜਕੀ ਹੁੰਦੀ ਆ, ਜੋ ਕਿ Pakistan ਦੇ ਨਾਲ ਉਸਦੇ ਕਾਫੀ ਜਿਹੜੇ Pakistan ਦੇ ਲੋਕਾਂ ਦੇ ਨਾਲ ਸੰਬੰਧ ਸੀ, ਉੱਥੋਂ ਦੇ ਐਮਬੈਸੀ ਦੇ ਲੋਕਾਂ ਦੇ ਨਾਲ ਸੰਬੰਧ ਸੀ, ਜਿਸ ਤੋਂ ਬਾਅਦ ਭਾਰਤ ਸਰਕਾਰ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰੀ ਤੋਂ ਬਾਅਦ ਕਾਫੀ ਵੱਡੇ ਵੱਡੇ ਖੁਲਾਸੇ ਉਸਦੇ ਕੋਲੋਂ ਕੀਤੇ ਗਏ ਸੀ। ਪਰ ਹੁਣ ਸੋਚਣ ਵਾਲੀ ਗੱਲ ਹੈ, ਜਦ ਜੰਗ ਚੱਲ ਰਹੀ ਹੈ, ਦੋਵੇਂ ਦੇਸ਼ਾਂ ਦੇ ਵਿੱਚ ਤਣਾਅ ਵੱਧ ਰਿਹਾ ਹੈ, ਤਾਂ ਉਸੇ ਦੌਰਾਨ ਭਾਰਤ Pakistan ਦੇ ਵਿੱਚ ਉਸੇ ਦੌਰਾਨ Punjab ਤੋਂ 900 ਦੇ ਕਰੀਬ ਜਿਹੜੇ ਲੋਕ ਨੇ ਉਹ ਮੈਸੇਜ ਕਰਕੇ Pakistan ਦੇ ਵਿੱਚ ਮੈਸੇਜ ਕਰਦੇ ਨੇ। ਹਾਲਾਂਕਿ ਕਿਹਾ ਜਾ ਰਿਹਾ ਕਿ ਜਿਹੜੇ ਮੈਸੇਜ ਨੇ ਇਹ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਜਿਵੇਂ ਕਿ WhatsApp, Instagram, Facebook, ਇਹਨਾਂ ਦੇ ਉੱਤੇ ਮੈਸੇਜ ਕੀਤੇ ਗਏ ਨੇ ਤੇ ਕਾਊਂਟਰ ਇੰਟੈਲੀਜੈਂਸ ਬਿਊਰੋ ਇਸ ਦੀ ਜਾਂਚ ਕਰ ਰਿਹਾ ਹੈ ਤੇ ਜਾਂਚ ਦੇ ਵਿੱਚ ਹੀ ਅੱਗੇ ਪਤਾ ਚੱਲੇਗਾ ਕਿ ਇਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਮੈਸੇਜ ਭੇਜੇ ਗਏ ਨੇ। ਜੇਕਰ ਜੰਗ ਦੀ ਗੱਲ ਕਰੀਏ ਤਾਂ Pakistan ਦੇ ਵੱਲੋਂ ਲਗਾਤਾਰ ਡਰੋਨ ਭੇਜੇ ਜਾ ਰਹੇ ਸਨ। Pakistan ਦੇ ਵੱਲੋਂ ਭਾਰਤ ਦੇ ਵਿੱਚ ਡਰੋਨ ਭੇਜੇ ਜਾ ਰਹੇ ਸਨ। ਭਾਰਤ ਨੇ ਪਹਿਲਗਾਮ ਹਮਲੇ ਦਾ ਜਵਾਬ ਦਿੰਦੇ ਹੋਏ ਆਪਰੇਸ਼ਨ ਸੰਦੂਰ ਕੀਤਾ ਸੀ। Pakistan ਦੇ ਵਿੱਚ ਜਿਹੜੇ ਅੱਤਵਾਦੀ ਲੁੱਕ ਕੇ ਬੈਠੇ ਸਨ, ਉਹਨਾਂ ਨੂੰ ਘਰ ਦੇ ਵਿੱਚ ਵੜ ਕੇ ਭਾਰਤ ਨੇ ਮਾਰਿਆ ਤੇ ਜਿਸ ਤੋਂ ਬਾਅਦ Pakistan ਨੇ ਨਾਪਾਕ ਹਰਕਤਾਂ ਕੀਤੀਆਂ। ਭਾਰਤ ਦੇ ਜਿਹੜੇ Punjab ਦੇ ਸਿਵਿਲੀਅਨਸ ਨੇ ਉਹਨਾਂ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਜੇਕਰ ਗੱਲ ਕਰੀਏ ਹਰਿਮੰਦਰ ਸਾਹਿਬ ਦੀ ਤਾਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਉੱਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਤਾਂ ਇਸੇ ਦੌਰਾਨ ਜਦ ਜਿਹੜੇ ਲੋਕ ਨੇ ਭਾਰਤ ਦੇ ਵਿੱਚ, Punjab ਦੇ ਵਿੱਚ, ਜਿਨ੍ਹਾਂ ਨੇ Pakistan ਦੇ ਵਿੱਚ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਮੈਸੇਜ ਭੇਜੇ ਨੇ, ਉਹਨਾਂ ਸਾਰਿਆਂ ਦੀ ਜਿਹੜੀ ਜਾਂਚ ਆ ਉਹ ਇਸ ਵੇਲੇ ਵਿਭਾਗ ਦੇ ਵੱਲੋਂ, ਭਾਰਤ ਸਰਕਾਰ ਦੇ ਵੱਲੋਂ ਕਰਵਾਈ ਜਾ ਰਹੀ ਹੈ। ਦੱਸ ਦਈਏ ਕਿ ਹੁਣ ਇਸ ਦੇ ਉੱਤੇ ਕਿਹੜੀ-ਕਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇਹ ਹਮਲੇ ਤੋਂ ਬਾਅਦ ਜਿਹੜੇ ਜਾਸੂਸ ਨੇ ਭਾਰਤ ਦੇ ਵਿੱਚ ਫੜੇ ਗਏ ਸੀ, ਜਿਨ੍ਹਾਂ ਦੇ ਸਿੱਧੇ ਤੌਰ ਤੇ Pakistan ਦੇ ਵਿੱਚ ਬੈਠੇ ਅੱਤਵਾਦੀਆਂ ਦੇ ਨਾਲ ਤਾਰ ਜੁੜੇ ਹੋਏ ਸਨ। ਹੁਣ 900 ਦੇ ਕਰੀਬ ਲੋਕਾਂ ਦੇ ਅਕਾਊਂਟਾਂ ਦੀ ਜਾਂਚ ਹੋਵੇਗੀ, ਕਿਸ ਤਰ੍ਹਾਂ ਦੇ ਮੈਸੇਜ ਇਹਨਾਂ ਨੇ ਭੇਜੇ ਨੇ, ਜੇਕਰ ਕੋਈ ਇਨਫੋਰਮੇਸ਼ਨ ਤਾਂ ਨਹੀਂ ਭੇਜੀ। ਜੇਕਰ ਐਦਾਂ ਦੀ ਕੋਈ ਇਨਫੋਰਮੇਸ਼ਨ ਜਿਹੜੀ ਭਾਰਤ ਦੀ ਭੇਜੀ ਹੋਊਗੀ ਤਾਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇਗੀ।